ਜੀ, ਮੇਰੇ ਸਾਰੇ ਹੀ ਫੇਸਬੁੱਕ ਵਾਲੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਇੱਕ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ, ਅੰਗਹੀਣ ਭੈਣ ਭਰਾਵਾਂ ਦੀ ਜਾਣਕਾਰੀ ਹੈ ਜੀ। ਤੇ ਪਹਿਲਾਂ ਤਾਂ ਸਭ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਇੰਨਾ ਸ਼ੇਅਰ ਕਰ ਦਿਓ ਤਾਂ ਜੋ ਪੰਜਾਬ ਦੇ ਜਾਂ ਆਲ ਇੰਡੀਆ ਦੇ, ਭਾਰਤ ਦੇ ਕਿਸੇ ਵੀ ਕੋਨੇ ਵਿੱਚ ਮੇਰੇ ਅੰਗਹੀਣ ਭੈਣ ਭਰਾ ਬੈਠੇ ਹੈ, ਉਹਨਾਂ ਤੱਕ ਜਾਣਕਾਰੀ ਪਹੁੰਚਦੀ ਹੋਵੇ ਜੀ। ਤੇ ਜਾਣਕਾਰੀ ਇਹ ਹੈ ਜੀ, ਜੇ ਕੋਈ ਵੀ ਅੰਗਹੀਣ ਵਿਅਕਤੀ ਲੱਤਾਂ ਤੋਂ ਅਪਾਹਜ ਹੈ ਜਾਂ ਲੱਤਾਂ ਕੱਟੀ ਹੋਈ ਹੈ ਜਾਂ ਪੋਲੀਓ ਵਿੱਚ ਆ ਗਈ ਹੈ, ਉਹਦਾ ਡਿਸੇਬਿਲਿਟੀ ਸਰਟੀਫਿਕੇਟ 80% ਜਾਂ ਉਸ ਤੋਂ ਵੱਧ ਬਣਿਆ ਹੋਇਆ ਹੈ, ਤਾਂ ਉਹ ਸਾਡੇ ਨਾਲ ਦਿੱਤੇ ਹੋਏ ਨੰਬਰਾਂ 'ਤੇ ਸੰਪਰਕ ਕਰੋ। ਅਸੀਂ ਉਹਨਾਂ ਨੂੰ ਬੈਟਰੀ ਵਾਲੀ ਟਰਾਈਸਾਈਕਲ ਦਵਾਉਣ ਦੇ ਯੋਗ ਕਰਾਂਗੇ ਜੀ। ਉਸ ਤੋਂ ਬਿਨਾਂ ਜੇ ਕਿਸੇ ਦਾ ਸਰਟੀਫਿਕੇਟ 80% ਤੋਂ ਘੱਟ ਹੈ, 75 ਹੈ, 70 ਹੈ, 60% ਹੈ, ਤਾਂ ਉਹਨਾਂ ਲਈ ਜੋ ਹੱਥ ਨਾਲ ਟਰਾਈਸਾਈਕਲ ਚੱਲਦੀ ਹੈ, ਉਸ ਦਾ ਪ੍ਰਬੰਧ ਕੀਤਾ ਜਾਊਗਾ ਜੀ। ਤੇ ਜੋ ਵੀ ਸਾਡੇ ਨੰਬਰ ਦਿੱਤੇ ਗਏ ਹਨ, ਤੁਸੀਂ ਉਹਨਾਂ 'ਤੇ ਇਹ ਸਾਰੇ ਪ੍ਰੂਫ ਭੇਜ ਕੇ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ। ਤੇ ਇਹ ਵੀਡੀਓ ਨੂੰ ਇੰਨਾ ਸ਼ੇਅਰ ਕੀਤਾ ਜਾਵੇ ਤਾਂ ਜੋ।